ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬੁਟੀਕ ਦੇ ਸੂਟ, ਬਹੁਤ ਸੋਹਣੇ ਸੋਹਣੇ ਬੁਟੀਕ ਸਟਾਈਲ ਆਉਣਗੇ ਸੂਟ ਸਾਰੇ ਹੀ। ਤੇ ਬੜੀ ਵੱਖਰੀ ਜਿਹੀ ਵੈਰਾਈਟੀ ਤੇ ਬੜੀ ਘੈਂਟ ਜਿਹੀ ਕਲੈਕਸ਼ਨ ਹੈ ਅੱਜ ਦੀ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਸਕਿਪ ਨਾ ਕਰਿਓ, ਮਿਸ ਨਾ ਕਰਿਓ। ਸਾਰੇ ਸੂਟ ਜਿਹੜੇ ਜੇ ਆਤੀ ਕਰਾਉਣ ਵਾਲੇ ਜੇ ਤੇ ਐਂਡਲੈਸ ਸੂਟ ਜੇ, ਸਾਰੇ ਆਉਣਗੇ ਕਾਟਨ ਦੇ ਵਿੱਚ। ਇਹਦੇ ਵਿੱਚ ਮਸਲੀਨ ਕਾਟਨ ਵੀ ਆਊਗੀ, ਮੋਡਲ ਕਾਟਨ ਵੀ ਆਊਗੀ ਤੇ ਸਰਪਲਸ ਕਾਟਨ ਵੀ ਆਊਗੀ। ਸਾਰੇ ਕਾਟਨ ਦੇ ਜੇ, ਬੁਟੀਕ ਸਟਾਈਲ ਜੇ, ਵਧੀਆ ਘੈਂਟ ਰੈਡੀ ਹੋਏ ਸੂਟ ਜੇ ਆਪਣੇ ਤਿਆਰ ਕਰੇ ਅ, ਕੀਤੇ ਹੋਏ, ਚੈੱਕ ਕਰਿਓ। ਆਜੋ ਤੁਹਾਨੂੰ ਦਿਖਾਉਣਾ ਮੈਂ, ਕਰਾਉਣਾ ਚੈੱਕ। ਲਓ ਬਈ, ਨੈਕਸਟ ਆ ਗਿਆ ਆਪਣੇ ਕੋਲ ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਪਿਆਰਾ ਡਿਜ਼ਾਈਨ, ਪ੍ਰਿੰਟ ਸੂਟ ਜੇ ਸਾਰਾ ਹੀ। ਪਹਿਲਾਂ ਇਹਦਾ ਤੁਹਾਨੂੰ ਮੈਂ ਪ੍ਰਿੰਟ ਵਿਖਾ ਦਿੰਦਾ, ਆਹ ਲਓ ਚੈੱਕ ਕਰੋ ਪ੍ਰਿੰਟ ਇਹਦਾ। ਪ੍ਰਿੰਟ ਇਹਦਾ ਬਹੁਤ ਸੋਹਣਾ ਤੇ ਬੜਾ ਹੀ ਪਿਆਰਾ ਪ੍ਰਿੰਟ ਜੇ। ਤੇ ਇਹ ਸੂਟ ਹੈਗਾ ਜੇ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਬਰ ਵੱਡੇ ਦੇ ਵਿੱਚ। ਤੇ ਇਹਦੇ ਵਿੱਚ ਆ ਲਓ ਜੀ, ਦੁਪੱਟਾ ਆ ਗਿਆ ਜੇ ਡਿਜ਼ਾਈਨਰ। ਤੇ ਕੁਆਲਿਟੀ ਜਿਹੜੀ ਜੇ ਬੜੀ ਜ਼ਬਰਦਸਤ ਜੇ ਇਹਨਾਂ ਸੂਟਾਂ ਦੇ ਵਿੱਚ, ਘੈਂਟ ਸੂਟ ਜੇ, ਡਿਜ਼ਾਈਨਰ ਸਾਰੇ ਸੂਟ ਬਣੇ ਜੇ। ਤੇ ਰੇਟ ਇਹਨਾਂ ਦਾ ਜਿਹੜਾ ਹੈਗਾ ਜੀ ਉਹ ਹੈਗਾ ਜੇ ਅੱਠ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਇਹਨਾਂ ਦੇ ਉੱਪਰ। ਹਾਂਜੀ, ਇਹ ਸੂਟ ਤੁਹਾਨੂੰ ਮਿਲ ਜਾਣਗੇ ਜੇ ਅੱਠ ਸੌ ਪੰਜਾਹ ਰੁਪਈਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ। ਇਹਦੇ ਵਿੱਚ ਤੁਹਾਨੂੰ ਮੈਂ ਦੂਜਾ ਸੂਟ ਵੀ ਦਿਖਾ ਦਿੰਦਾ, ਉਹ ਵੀ ਚੈੱਕ ਕਰ ਲਓ। ਆ ਲਓ ਜੀ, ਕਲਰ ਆ ਗਿਆ ਬਲੈਕ ਤੇ ਫੈਬਰਿਕ ਇਹਦਾ ਆ ਗਿਆ ਕਾਟਨ ਦਾ, ਪੂਰੀ ਘੈਂਟ ਹੈਵੀ ਕਾਟਨ ਆ। ਤੇ ਪ੍ਰਿੰਟ ਤੁਸੀਂ ਵੇਖ ਸਕਦੇ ਜੇ। ਤੇ ਦੁਪੱਟਾ ਹੈਗਾ ਜਿਹਦੇ ਨਾਲ ਮਸਲੀਨ ਕਾਟਨ ਦਾ। ਆ ਲਓ ਜੀ, ਮਸਲੀਨ ਦਾ ਦੁਪੱਟਾ ਤੇ ਨਾਲ ਇਹਦੇ ਲੱਗੀ ਜੇ ਸਾਰੀ ਪੱਟੀ, ਇਦਾਂ ਹੀ ਸਾਰੀਆਂ ਲਾਈਨਾਂ ਜਿਹੜੀਆਂ ਗੋਟਾ ਪੱਟੀ ਦੀਆਂ ਇਹਦੇ ਵਿੱਚ। ਤੇ ਫੋਰ ਸਾਈਡ ਇਹਦੇ ਜਿਹੜੀ ਜੇ ਲੈਸ ਲੱਗੀ ਜੇ, ਡਿਜ਼ਾਈਨਰ ਸੂਟ ਜੇ, ਐਂਡ ਲੈਵਲ ਦਾ ਸੂਟ ਜੇ। ਇਹ ਵੀ ਸੇਮ ਰੇਟ ਜੇ ਅੱਠ ਸੌ ਤੇ ਪੰਜਾਹ ਰੁਪਈਏ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਬਹੁਤ ਪਿਆਰੀ shade, light baby pink shade ਵਿੱਚ ਪੀਚ ਸ਼ੇਡ ਹੈ, ਨਾਲ ਗ੍ਰੇ ਆ, ਕਾਫੀ ਕਲਰ ਜਿਹੜੇ ਚ ਐਡ ਕੀਤੇ ਆ। ਪ੍ਰਿੰਟ ਵੇਖ ਸਕਦੇ ਜੀ ਤੁਸੀਂ ਕਿੰਨਾ ਸੋਹਣਾ। ਤੇ ਇਹਦਾ ਵੀ ਸੇਮ ਰੇਟ ਜੇ, ਸੇਮ ਰੇਂਜ ਜੇ। ਦੁਪੱਟਾ ਇਹਦੇ ਨਾਲ ਵੀ ਮਸਲੀਨ ਦਾ ਜੇ। ਇਹ ਵੀ ਸਾਰਾ ਤੁਸੀਂ ਵੇਖ ਸਕਦੇ, ਸਾਰਾ ਦੁਪੱਟਾ ਜਿਹੜਾ ਭਰਿਆ ਆ, ਪੈਚ ਵਰਕ ਆ, ਗੋਟਾ ਪੱਟੀ ਵਰਕ ਆ ਨਾਲ ਇਹਨਾਂ ਦੇ। ਤੇ ਇਹ ਵੀ ਤੁਹਾਨੂੰ ਸੇਮ ਰੇਟ ਦੇ ਵਿੱਚ, ਸੇਮ ਰੇਂਜ ਦੇ ਵਿੱਚ ਮਿਲ ਜਾਣਗੇ ਜੀ ਸੂਟ। ਇਹਦੇ ਵਿੱਚ ਆ ਜਾਊਗਾ ਆਪਣੇ ਕੋਲ ਇੱਕ ਹੋਰ ਕਲਰ, ਆ ਲਓ ਜੀ, ਆ ਵੀ ਕਰ ਲਓ ਚੈੱਕ। ਇਹ ਵੀ ਤੁਸੀਂ ਵੇਖ ਸਕਦੇ ਜੀ, ਇਹਦੇ ਵੀ ਗੋਟਾ ਪੱਟੀ ਦਾ ਵਰਕ ਜੇ, ਨਾਲ ਲੈਸ ਵਰਕ ਹੈ ਘੇਰੇ ਤੇ। ਉਸ ਤੋਂ ਬਾਅਦ ਦੁਪੱਟੇ ਦੇ ਵੀ ਫੋਰ ਸਾਈਡ ਲੈਸ ਆ, ਸਾਰਾ ਡਿਜ਼ਾਈਨਰ ਦੁਪੱਟਾ।
ਤੇ ਇਹ ਜਿਹੜਾ ਜੇ, ਇਹ ਵੀ ਸੇਮ ਰੇਂਜ ਜੇ, ਸੇਮ ਰੇਟ ਜੇ। ਤੇ ਵੀਡੀਓ ਤੁਹਾਨੂੰ ਮੈਂ ਕਿਹਾ ਵੀ ਐਂਡ ਤੱਕ ਵੇਖਿਓ, ਸਾਰੇ ਸੂਟ ਤੁਹਾਨੂੰ ਐਂਡ ਤੋਂ ਐਂਡ ਦਿਖਾਉਣੇ ਆ। ਇਹ ਸੀਗੇ ਆਪਣੇ ਕੋਲ ਪ੍ਰਿੰਟ ਸੂਟ, ਹੁਣ ਇਹ ਤੋਂ ਬਾਅਦ ਹੋਣਗੇ ਆਪਣੇ ਬੁਟੀਕਾਂ ਵਾਲੇ ਸੂਟ, ਕਢਾਈਆਂ ਵਾਲੇ ਸੂਟ। ਪਹਿਲਾ ਹੀ ਕਲਰ ਬੜਾ ਹੀ ਪਿਆਰੀ ਜਿਹੀ ਸ਼ੇਡ, ਲਾਈਟ ਫਰੋਜੀ ਸ਼ੇਡ, ਥ੍ਰੈਡ ਵਰਕ ਸਾਰਾ ਘੇਰੇ ਦੇ ਉੱਪਰ, ਨਾਲ ਉਧਰੋਂ ਆ ਜਾਊਗਾ ਇਹਦੀ ਬਾਟਮ ਦੇ ਉੱਤੇ ਵਰਕ ਤੇ ਨਾਲ ਇਹਦੇ ਆ ਗਿਆ ਦੁਪੱਟਾ ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦਾ। ਤੇ ਇਹ ਜਿਹੜੇ ਸੂਟ ਜੇ ਤੁਹਾਨੂੰ ਇਹ ਵੀ ਮਿਲ ਜਾਣਗੇ ਸੇਮ ਰੇਟ, ਸੇਮ ਰੇਂਜ, ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਸ਼ਿਪਿੰਗ ਜਿਹੜੀ ਹੋਊਗੀ ਫ੍ਰੀ ਇਹਨਾਂ ਦੇ ਉੱਪਰ। ਪੇਮੈਂਟ ਰਹੂਗੀ ਇਹਨਾਂ ਦੀ online advance, cash on delivery ਜਿਹੜੀ ਤੁਹਾਨੂੰ ਪਤਾ ਆਪਾਂ ਕਰਦੇ ਨਹੀਂਗੇ। ਤੇ ਇਹਨਾਂ ਦੀ ਕੱਟ ਜਿਹੜੀ ਆਊਗੀ ਸ਼ਰਟ ਦੀ ਤੇ ਬਾਟਮ ਦੀ ਸਵਾ ਸਵਾ ਦੋ ਮੀਟਰ ਦੀ, ਤੇ ਬਾਟਮ ਦੁਪੱਟਾ ਜਿਹੜਾ ਨਾਲ ਇਹਨਾਂ ਦੇ ਐਡ ਰਹੂਗਾ। ਇਹਦੇ ਵਿੱਚ ਕਲਰ ਆਪਸ਼ਨ ਹੈਗੀਆਂ ਆਪਣੇ ਕੋਲ, ਚਾਰ ਪੰਜ ਕਲਰ ਮਿਲ ਜਾਣਗੇ ਜੀ ਇਹਨਾਂ ਦੇ। ਆ ਲਓ ਜੀ, ਕਲਰ ਸਾਰਾ ਹੀ ਚਾਰਟ ਜਿਹੜਾ ਜੇ ਗਰਮੀ ਵਾਲਾ ਜੇ, ਬੜੇ ਕੂਲ ਕੂਲ ਜੇ ਕਲਰ ਜੇ ਤੇ ਘੈਂਟ ਘੈਂਟ ਜੇ ਡਿਜ਼ਾਈਨ ਜੇ। ਇਹ ਵੇਖ ਸਕਦੇ ਜੇ, ਬਾਟਮ ਦੇ ਉੱਪਰ ਵਰਕ ਹੈ ਸਾਰਾ ਹੀ। ਆਹ ਸਾਰੀ ਬਾਟਮ ਜਿਹੜੀ ਬੋਰਿੰਗ ਦਾ ਵਰਕ ਜੇ, ਪਲੱਸ ਥ੍ਰੈਡ ਵਰਕ, ਤੇ ਆ ਘੈਂਟ ਜਿਹਾ ਦੁਪੱਟਾ ਨਾਲ ਇਹਦੇ ਕੋਟਾ ਡੋਰੀਆ ਦਾ। ਤੇ ਇਸ ਤੋਂ ਬਾਅਦ ਜਿਹੜਾ ਆਪਣੇ ਕੋਲ ਆ ਗਿਆ, ਉਹ ਆ ਗਿਆ ਲਾਈਟ ਪਰਪਲ ਸ਼ੇਡ। ਇਹ ਵੀ ਤੁਸੀਂ ਵੇਖੋ, ਚੈੱਕ ਕਰੋ, ਸਕਰੀਨਸ਼ਾਟ ਲੈ ਲਓ, WhatsApp ਤੇ ਭੇਜੋ, ਨੰਬਰ ਮੇਰਾ ਉੱਪਰ ਹੈਗਾ ਜੀ ਡਿਸਪਲੇ ਤੇ। ਤੇ ਇਹ ਵੀ ਤੁਹਾਨੂੰ ਸੇਮ ਰੇਂਜ, ਸੇਮ ਰੇਟ ਦੇ ਵਿੱਚ ਮਿਲ ਜੂਗਾ। ਚੈੱਕ ਕਰੀ ਜਾਓ। ਤੁਹਾਨੂੰ ਮੈਂ ਦੱਸਿਆ ਸੀਗਾ ਨਾ ਵੀ ਵੀਡੀਓ ਸਕਿਪ ਨਾ ਕਰਿਓ, ਬੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਅੱਜ। ਆ ਲਓ ਜੀ, ਇਹ ਆ ਗਿਆ ਆਪਣੇ ਕੋਲ light lemon shade, same bottom ਦੇ ਉੱਪਰ ਕਢਾਈ ਵਰਕ, ਨਾਲ ਦੁਪੱਟਾ ਕੋਟਾ ਡੋਰੀਆ ਟਾਈ ਐਂਡ ਡਾਈ, ਤੇ ਬਹੁਤ ਹੀ ਪਿਆਰਾ ਸੂਟ ਇਹ ਵੀ। ਇਹ ਵੀ ਸੇਮ ਰੇਂਜ ਜੇ, ਸੇਮ ਰੇਟ ਜੇ। ਤੇ ਅੱਗੇ ਆ ਗਿਆ ਆਪਣੇ ਕੋਲ ਰੈੱਡ ਕਲਰ, ਤੇ ਨਾਲ ਇਹਦੇ ਬਾਟਮ ਦੇ ਉੱਪਰ ਵੀ ਵਰਕ ਸਾਰਾ ਐਮਬ੍ਰੋਇਡਰੀ ਵਰਕ। ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ, ਸਾਰਾ ਬੋਰਿੰਗ ਦਾ ਵਰਕ ਜੇ। ਇਸ ਤੋਂ ਬਾਅਦ ਇਹਦੇ ਨਾਲ ਦੁਪੱਟਾ ਜੇ ਟਾਈ ਐਂਡ ਡਾਈ ਦਾ ਕੋਟਾ ਡੋਰੀਆ ਦਾ। ਤੇ ਇਹ ਬਹੁਤ ਸੋਹਣੇ ਸੂਟ ਨੇ। ਤੇ ਇਸ ਤੋਂ ਬਾਅਦ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਉਹ ਵੀ ਆ ਜਾਣਗੇ ਨੌਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਸੂਟ, ਬੁਟੀਕ ਸਟਾਈਲ ਸੂਟ ਨੇ ਆਪਣੇ ਰੈਡੀ ਹੋਏ, ਬਿਨਾ ਦੁਪੱਟੇ ਪਲੇਨ ਨੇ ਉਹਨਾਂ ਦੇ ਨਾਲ, ਬਹੁਤ ਸੋਹਣੇ ਸੂਟ ਨੇ। ਬਾਕੀ ਜੇ ਕਿਸੇ ਕਸਟਮਰ ਨੇ ਆਪਣੇ ਕਸਟਮਾਈਜ਼ ਕਰਾਉਣੇ ਹੁੰਦੇ, ਉਹ ਵੀ ਸਾਡੇ ਕੋਲ ਕਰਾ ਸਕਦਾ, ਆਪਾਂ ਕਰਕੇ ਦੇਵਾਂਗੇ। ਤੇ ਬਾਕੀ ਹੋਰ ਨਵੀਆਂ ਵੀਡੀਓ, ਨਵੀਂ ਕਲੈਕਸ਼ਨ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਕਰਾਵਾਂ ਤੁਹਾਨੂੰ ਅਗਲਾ। ਲਓ ਜੀ, ਆਪਣੇ ਕੋਲ ਆ ਗਿਆ ਬਣਿਆ ਸੂਟ ਆਪਣਾ ਰੈਡੀ ਹੋਇਆ, ਬੁਟੀਕ ਸਟਾਈਲ ਬਿਲਕੁਲ। ਤੇ ਇਹਦੇ ਵਿੱਚ ਸਾਰੀ ਹੈਗੀ ਜੇ ਥ੍ਰੈਡ ਦੀ ਕਢਾਈ, ਪਫ ਵਰਕ। ਸੂਟ ਹੈਗਾ ਜੇ ਪੰਜ ਮੀਟਰ ਦਾ, ਤੇ ਇਹਦੇ ਉੱਤੇ ਸਾਰੀ ਕਢਾਈ ਤੁਸੀਂ ਵੇਖ ਸਕਦੇ ਜੇ, ਨੈਕ ਤੋਂ ਲੈ ਕੇ ਘੇਰੇ ਤੱਕ ਸਾਰੀ ਕਢਾਈ ਜਿਹੜੀ ਜੇ ਬਹੁਤ ਹੀ ਪਿਆਰੀ ਤੇ ਸਫਾਈ ਨਾਲ ਬਣੀ ਜੇ। ਲੈਂਥ ਜਿਹੜੀ ਜੇ ਇਹਦੀ ਬਤਾਲੀ ਚੁਤਾਲੀ ਤੱਕ ਰੈਡੀ ਹੋ ਜਾਂਦੀ ਜੇ ਕਸਟਮਰ ਦੀ ਬੜੇ ਆਰਾਮ ਦੇ ਨਾਲ। ਤੇ ਇਧਰੋਂ ਆ ਜਾਂਦਾ ਜੇ ਇਹਦੀਆਂ ਬਾਹਾਂ ਦੇ ਉੱਪਰ ਡਿਜ਼ਾਈਨ।
ਆ ਲਓ ਜੀ, ਚੈੱਕ ਕਰ ਲਓ। ਤੇ ਦੁਪੱਟੇ ਆਉਂਦੇ ਜੇ ਇਹਨਾਂ ਦੇ ਨਾਲ ਪਲੇਨ ਮਸਲੀਨ ਦਾ ਸੂਟ ਜੇ, ਮਸਲੀਨ ਦੇ ਹੀ ਦੁਪੱਟੇ ਜੇ ਤੇ ਬੜੇ ਖੁੱਲੇ ਡੁੱਲੇ ਜੇ ਦੁਪੱਟੇ ਆ, ਪਲੇਨ ਦੁਪੱਟੇ ਸਾਰੇ ਇਹਨਾਂ ਸੂਟਾਂ ਦੇ ਨਾਲ। ਤੇ ਇਹਨਾਂ ਦਾ ਜਿਹੜਾ ਰੇਟ ਤੇ ਰੇਂਜ ਹੈਗੀ ਜੇ, ਉਹ ਹੈਗੀ ਜੇ ਨੌ ਸੌ ਤੇ ਪੰਜਾਹ ਰੁਪਏ। ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਵਿੱਚ। ਇਹ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ ਨੌ ਸੌ ਪੰਜਾਹ ਰੁਪਈਆਂ ਦੇ ਵਿੱਚ ਤੇ ਮਸਲੀਨ ਦੇ ਪੂਰੀ ਘੈਂਟ ਕੁਆਲਿਟੀ ਵਾਲੇ ਸੂਟ ਜੇ ਤੇ ਸਾਰੇ ਜਿਹੜੇ ਜੇ ਆਪਣੇ ਤਿਆਰ ਹੋਏ ਜੇ ਪਫ ਵਰਕ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਜਿਹੜੇ ਕਸਟਮਰ ਭੈਣ ਭਰਾਵਾਂ ਸੂਟ ਪਾਉਣ ਵਾਲੇ ਜਿਹੜੇ ਪਾਉਂਦੇ, ਉਹਨਾਂ ਨੂੰ ਪਤਾ ਹੀ ਹੈ ਪਫ ਵਰਕ ਦੀਆਂ ਕਢਾਈਆਂ ਜਿਹੜੀਆਂ ਉਹ ਮਹਿੰਗੀਆਂ ਹੁੰਦੀਆਂ ਤੇ ਕੁਆਲਿਟੀ ਤੇ ਸਫਾਈ ਜਿਹੜੀ ਤੁਹਾਡੇ ਸਾਹਮਣੇ ਹੀ ਹੈ। ਇਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਜਾਮਨੀ ਜੀ ਸ਼ੇਡ, ਲਾਈਟ ਪਰਪਲ ਜੀ ਸ਼ੇਡ। ਆ ਲਓ, ਚੈੱਕ ਕਰੋ, ਕਲਰ ਕੰਟਰਾਸਟ ਵੇਖੋ ਕਿੰਨੇ ਸੋਹਣੇ ਇਹਨਾਂ ਦੇ ਤੇ ਸਫਾਈ ਜਿਹੜੀ ਆ ਬਹੁਤ ਜ਼ਿਆਦਾ, ਬਹੁਤ ਸੋਹਣਾ ਵਰਕ ਹੈ। ਸਾਰੀ ਜਿਹੜੀ ਜੇ ਪੂਰੀ ਐ ਘੈਂਟ ਐਂਡ ਕਰਾਈ ਪਈ ਹੈ ਸੂਟਾਂ ਵਾਲੀ। ਤੇ ਰੇਟ ਇਹਦਾ ਜਿਹੜਾ ਜੇ ਉਹ ਸੇਮ ਹੀ ਤੁਹਾਨੂੰ ਮੈਂ ਦੱਸਿਆ, ਦੁਪੱਟੇ ਨਾਲ ਪਲੇਨ ਹੀ ਇਹਨਾਂ ਦੇ। ਰੇਟ ਹੈਗਾ ਜੇ ਨੌ ਸੌ ਪੰਜਾਹ ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ ਇਹਨਾਂ ਦੇ ਉੱਤੇ। ਇਹ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਵਿੱਚ ਮਿਲਣਗੇ ਜੇ ਨੌ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਦੇਵਾਂਗੇ। ਪੇਮੈਂਟ ਹੋਊਗੀ online advance, cash on delivery ਜਿਹੜੀ ਤੁਹਾਨੂੰ ਪਤਾ ਆਪਾਂ ਲੈਂਦੇ ਨਹੀਂ ਜੀ। ਆਹ ਲਓ ਜੀ, ਆਹ ਵੀ ਸ਼ੇਡ ਚੈੱਕ ਕਰੋ। ਇਹ ਸਾਰੇ ਗਰਮੀ ਵਾਲੇ ਕਲਰ ਜੇ ਬੜੇ ਸੋਹਣੇ, ਨਾ ਡਾਰਕ ਤੇ ਨਾ ਹੀ ਜ਼ਿਆਦਾ ਲਾਈਟ। ਨਾ ਇਹਨਾਂ ਦਾ ਡਾਰਕ ਚਾਰਟ ਜੇ, ਨਾ ਲਾਈਟ ਚਾਰਟ ਜੇ, ਮੀਡੀਅਮ ਜਿਹਾ ਰੇਂਜ ਆ। ਬੜੇ ਮਿੱਠੇ ਮਿੱਠੇ ਜਿਹੇ ਕਲਰ, ਪਿਆਰੇ ਪਿਆਰੇ ਜੇ। ਸਕਰੀਨਸ਼ਾਟ ਲਈ ਜਾਓ ਤੇ WhatsApp ਤੇ ਨੰਬਰ ਮੇਰਾ ਇਹੀ ਆ, ਪੇਮੈਂਟ ਨੰਬਰ ਵੀ ਇਹੀ ਆ। Google Pay, PhonePe ਤੁਸੀਂ ਕੁਝ ਵੀ ਕਰ ਸਕਦੇ ਜੇ, Paytm ਵੀ ਕਰ ਸਕਦੇ ਜੇ ਤੁਸੀਂ। ਬਾਕੀ ਜੇ ਕਿਸੇ ਨੇ ਅਕਾਊਂਟ 'ਚ ਟ੍ਰਾਂਸਫਰ ਕਰਨੇ ਹੋਣ ਤਾਂ ਅਕਾਊਂਟ ਨੰਬਰ ਵੀ ਦੇ ਦਾਂਗੇ ਤੁਹਾਨੂੰ। ਬਾਕੀ ਸ਼ਾਪ ਤੇ ਵਿਜ਼ਿਟ ਕਰਨਾ ਆ, ਮੋਸਟ welcome, ਜੀ ਆਇਆਂ ਨੂੰ। ਦੁਕਾਨ ਤੋਂ ਵੀ ਆਣ ਕੇ ਤੁਸੀਂ ਲੈ ਸਕਦੇ ਜੇ, ਸੂਟ ਤੁਹਾਨੂੰ ਉੱਥੋਂ ਵੀ ਮਿਲ ਜਾਣਗੇ ਜੀ। ਲਓ ਜੀ, ਇਹਦੇ ਵਿੱਚ ਆ ਗਏ ਇੱਕ ਆਪਣੇ ਕੋਲ ਹੋਰ ਪੀਚ ਸ਼ੇਡ ਤੇ ਪੀਚ ਸ਼ੇਡ ਦੇ ਨਾਲ ਥ੍ਰੈਡ ਵਰਕ। ਤੇ ਕਲਰਾਂ ਮੈਂ ਤੁਹਾਨੂੰ ਦੱਸਣ ਡਿਆ ਵੀ ਕਲਰ ਇਹਨਾਂ ਦੇ ਵਿੱਚ ਜਿਹੜੇ ਨੇ ਇੰਨੇ ਸੋਹਣੇ ਸੋਹਣੇ ਕਲਰ ਐਡ ਕੀਤੇ ਇਹਨਾਂ ਕਢਾਈਆਂ ਦੇ, ਬਹੁਤ ਹੀ ਜ਼ਿਆਦਾ, ਬਹੁਤ ਹੀ ਪਿਆਰੇ ਕਲਰ ਨੇ। ਤੇ ਇਹਦੇ ਨਾਲ ਵੀ ਸੇਮ ਮਸਲੀਨ ਦਾ ਦੁਪੱਟਾ ਜੇ, ਪੰਜ ਮੀਟਰ ਦਾ ਸੂਟ ਜੇ ਤੇ ਪੰਜ ਮੀਟਰ ਨਾਲ ਦੁਪੱਟਾ ਜੇ ਢਾਈ ਮੀਟਰ ਦਾ। ਪੂਰੇ ਘੈਂਟ ਬੁਟੀਕ ਸਟਾਈਲ ਸੂਟ ਜੇ ਸਾਰੇ ਜਿਹੜੇ ਆ, ਇਹ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ ਅੱਠ ਸੌ ਨੌ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਇਹ ਆ ਗਿਆ ਲਾਈਟ ਲੈਮਨ ਸ਼ੇਡ, ਇਹ ਵੀ ਬਹੁਤ ਸੋਹਣਾ ਕਲਰ ਜੇ, ਬਹੁਤ ਹੀ ਪਿਆਰੀ ਸ਼ੇਡ ਜੇ ਇਹਦੀ ਵੀ। ਸਾਰੀ ਨੈਕ ਦੀ ਕਢਾਈ ਜੇ, ਫਰੰਟ ਦੀ ਕਢਾਈ ਜੇ, ਨਾਲ ਇਹਦੇ ਬਾਹਾਂ ਦੇ ਉੱਪਰ ਵੀ ਕਢਾਈ ਹੋਈ ਜੇ ਤੇ ਨਾਲ ਇਹਦੇ ਹੈਗਾ ਜੇ ਦੁਪੱਟਾ ਲਾਈਟ ਲੈਮਨ ਕਲਰ ਦਾ। ਇਹ ਸੂਟ ਆਪਣੇ ਕੋਲ ਹੈਗੇ ਜੇ ਨੌ ਸੌ ਪੰਜਾਹ ਰੁਪਈਆਂ ਦੇ। ਇੱਕ ਸੂਟ ਆਪਣੇ ਕੋਲ ਹੈਗਾ ਹੋਰ, ਉਹ ਤੁਹਾਨੂੰ ਮਿਲ ਜੂਗਾ ਇੱਕ ਹਜ਼ਾਰ ਪੰਜਾਹ ਰੁਪਈਆਂ ਦੇ ਵਿੱਚ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਲਓ ਜੀ, ਆਹ ਕਰੋ ਚੈੱਕ। ਆਹ ਡਿਜ਼ਾਈਨ ਤੁਸੀਂ ਵੇਖਿਆ ਹੋਣਾ ਸਾਡੀਆਂ ਵੀਡੀਓ ਦੇ ਵਿੱਚ, ਬਹੁਤ ਜ਼ਿਆਦਾ ਸੂਟ ਜਿਹੜੇ ਇਹਦੇ ਵਿੱਚ ਆਪਾਂ ਬਣਾ ਬਣਾ ਕੇ ਰੈਡੀ ਕੀਤੇ ਪਹਿਲਾਂ ਵੀ। ਇਹ ਹੁਣ ਆ ਗਿਆ ਆਪਣੇ ਕੋਲ ਮਜੈਂਟਾ ਕਲਰ ਤੇ ਇਹਦੇ ਨਾਲ ਆ ਗਿਆ ਦੁਪੱਟਾ ਮਸਲੀਨ ਦਾ। ਦੁਪੱਟਾ ਜਿਹੜਾ ਜੀ ਉਹ ਡਿਜ਼ਾਈਨਰ 'ਚ ਸਾਰਾ ਹੀ। ਆਹ ਲਓ ਜੀ, ਆਹ ਲਓ, ਚੈੱਕ ਕਰ ਲਓ। ਇਹ ਸੇਮ ਮਿਲ ਜੂਗਾ ਜੀ ਤੁਹਾਨੂੰ ਇੱਕ ਹਜ਼ਾਰ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਹੋਊਗੀ ਫ੍ਰੀ ਇਹਨਾਂ ਦੀ ਵੀ। ਇਹ ਇਸ ਟਾਈਮ ਤੇ ਆਪਣੇ ਕੋਲ ਸੋਲੋ ਕਲਰ ਹੀ ਆ ਤੇ ਪੀਸ ਵੀ ਸੋਲੋ ਹੀ ਆ ਜੀ। ਇਹ ਹੀ ਜੇ ਆਪਣੇ ਕੋਲ ਸੂਟ ਸਾਰੇ ਜਿਹੜੇ ਤੁਹਾਨੂੰ ਆਪਾਂ ਹੁਣ ਤੱਕ ਦਿਖਾਤੇ ਸੀਗੇ ਸ਼ਿਪਿੰਗ ਫ੍ਰੀ ਦੇ ਨਾਲ, ਜਿਨ੍ਹਾਂ ਦਾ ਰੇਟ ਸੀਗਾ ਅੱਠ ਸੌ ਪੰਜਾਹ ਰੁਪਏ ਤੇ ਨੌਂ ਸੌ ਪੰਜਾਹ ਰੁਪਏ, shipping free. Payment online advance ਹੁੰਦੀ, ਤੁਹਾਨੂੰ ਪਤਾ ਸਾਡੀ ਕੈਸ਼ ਔਨ ਡਿਲੀਵਰੀ ਆਪਾਂ ਕਰਦੇ ਨਹੀਂਗੇ। ਤੇ ਬਾਕੀ ਕੋਰੀਅਰ ਜਿਹੜੇ ਉਹ ਡੇ ਬਾਈ ਡੇ ਜਾਣ ਡਏ ਆ, ਪਲੀਜ਼ ਕਾਹਲੇ ਨਾ ਪਿਆ ਕਰੋ, ਦੂਜੇ ਤੀਜੇ ਦਿਨ ਮੈਸੇਜ ਨਾ ਕਰਿਆ ਕਰੋ। ਕੋਰੀਅਰ ਦਾ ਇੱਕ ਹਫ਼ਤੇ ਦਾ ਟਾਈਮ ਦਿੰਦੇ ਅਸੀਂ, ਹਫ਼ਤਾ ਇੱਕ ਵੇਟ ਕਰ ਲਿਆ ਕਰੋ, ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਮਿਲ ਹੀ ਜਾਂਦੇ ਸਾਰੇ ਪਾਰਸਲ। ਤੇ ਬਾਕੀ ਹੋਰ ਵੀਡੀਓ ਵੇਖਣ ਲਈ, ਨਵੀਆਂ ਕਲ- ਨਵੀਂ ਕਲੈਕਸ਼ਨ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Instagram page ਨੂੰ ਫੋਲੋ ਕਰ ਲਓ, ਸੇਮ ਨਾਮ ਤੋਂ Instagram page ਵੀ ਹੈ ਮੇਰਾ। ਫਿਰ ਮਿਲਦੇ ਆਪਾਂ ਤੁਹਾਨੂੰ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।